ਅਕਾਲ ਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਸਵਾਗਤ ਹੈ ਜੀ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਸਵੇਰ ਦੇ ਵੱਜ ਚੁੱਕੇ ਆ ਦਸ ਤੇ ਅੱਜ ਵਾ ਐਤਵਾਰ ਤੇ ਅਸੀਂ ਚੱਲੇ ਆ ਘੁੰਮਣੀ, ਤੇ ਆਓ ਤੁਹਾਨੂੰ ਕਰਵਾਉਂਦੇ ਆ ਉੱਥੇ ਜਾ ਕੇ ਘੁੰਮਣੀ ਜਾ ਕੇ ਦਰਸ਼ਨ।
ਹਾਂਜੀ, ਹੁਣ ਅਸੀਂ ਘਰੋਂ ਤੁਰ ਪਏ ਹਾਂ ਤੇ ਇਹ ਹੈ ਜੀ ਹਕੀਮਪੁਰ ਰੋਡ। ਕਲਾਨੌਰ ਤੋਂ ਅਸੀਂ ਚੱਲੇ ਹਾਂ ਸਿੱਧਾ ਹਕੀਮਪੁਰ। ਹਾਂਜੀ, ਹੁਣ ਅਸੀਂ ਚੱਲਾਂਗੇ ਜੀ ਹਕੀਮਪੁਰ। ਹਾਂਜੀ, ਹਕੀਮਪੁਰ ਰੋਡ, ਹਕੀਮਪੁਰ ਜਿਹੜਾ ਹੈ ਜੀ ਸਾਨੂੰ ਕਲਾਨੌਰ ਤੋਂ ਵੀ ਕਾਫੀ ਜ਼ਿਆਦਾ ਪਿਆ। ਅਸੀਂ ਪਹੁੰਚ ਗਏ ਹਾਂ ਜੀ ਹਕੀਮਪੁਰ। ਹਾਂਜੀ, ਹੁਣ ਅਸੀਂ ਹਕੀਮਪੁਰ ਤੋਂ ਮੋੜ ਲੈ ਕੇ ਅੱਗੇ ਪਹੁੰਚਾਂਗੇ ਜੀ ਪਿੰਡ ਨਾਨੋਹਾਰ। ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ ਪਿੰਡ ਨਾਨੋਹਾਰ। ਹਕੀਮਪੁਰ ਰੋਡ ਤੇ ਜੀ ਲੱਗੀ ਹੋਈ ਸੀ ਛਬੀਲ, ਤੇ ਅਸੀਂ ਜਿਹੜੀ ਆ ਛਬੀਲ ਜਿਹੜੀ ਆ ਛਕ ਕੇ ਤੇ ਫਿਰ ਅਸੀਂ ਅੱਗੇ ਪਹੁੰਚ ਗਏ ਪਹੁੰਚ ਗਏ ਹਾਂ ਜੀ ਹੁਣ ਅਸੀਂ ਨਹਿਰ। ਹਾਂਜੀ, ਇਸ ਨਦੀ ਨੂੰ ਕਿਹਾ ਜਾਂਦਾ ਹੈ ਜੀ ਕੁੰਜਰਾਂ ਦਾ ਪੁਲ। ਇਹ ਗੁਰਦਾਸਪੁਰ ਰੋਡ ਵੱਲੋਂ ਆਉਂਦਾ ਹੈ ਪਾਣੀ, ਕੁੰਜਰਾਂ ਦਾ ਪੁਲ। ਹਾਂਜੀ, ਹੁਣ ਅਸੀਂ ਅੱਗੇ ਥੋੜ੍ਹਾ ਹੀ ਦੂਰ ਰਹਿ ਗਿਆ ਸਾਨੂੰ ਤੇ ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ ਘੁੰਮਣੀ, ਨਿੱਕੇ ਘੁੰਮਣ। ਹਾਂਜੀ, ਬਸ ਥੋੜ੍ਹਾ ਹੀ ਰਹਿ ਗਿਆ ਨਿੱਕੇ ਘੁੰਮਣ। ਇਹ ਦੇਖੋ ਦੁਕਾਨਾਂ ਲੱਗੀਆਂ ਹੋਈਆਂ ਸਨ ਤੇ ਬਹੁਤ ਹੀ ਵਧੀਆ ਲੱਗਾ ਇੱਥੇ ਆ ਕੇ। ਗਰਮੀ ਬਹੁਤ ਜ਼ਿਆਦਾ ਸੀ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ। ਹਾਂਜੀ, ਇੱਥੇ ਜਿਹੜੀਆਂ ਸੰਗਤਾਂ ਆ ਜੀ ਬੜੀ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ ਦਰਸ਼ਨ ਕਰਨ। ਐਤਵਾਰ ਦੇ ਐਤਵਾਰ ਇੱਥੇ ਜਿਹੜੀ ਆ ਉਹ ਕਾਫੀ ਭੀੜ ਹੁੰਦੀ ਹੈ, ਭਾਵੇਂ ਗਰਮੀ ਹੋਏ ਭਾਵੇਂ ਸਰਦੀ। ਹਾਂਜੀ, ਹੁਣ ਅਸੀਂ ਛਕਾਂਗੇ ਜੀ ਬਾਟਾ। ਬਾਬਾ ਜੀ ਸੀ ਹੁਣੇ ਬਾਟਾ ਦੇ ਰਹੇ ਸੀ ਤੇ ਅਸੀਂ ਉਹ ਛਕ ਕੇ ਤੇ ਫਿਰ ਅਸੀਂ ਜਿਹੜਾ ਆ ਉਹ ਅੰਦਰ ਨੂੰ ਜਾਵਾਂਗੇ। ਸੰਗਤਾਂ ਦੇਖੋ ਜੀ ਕਿੰਨੀ ਸ਼ਰਧਾ ਨਾਲ ਸੇਵਾ ਕਰ ਰਹੀ ਸੀ। ਹਾਂਜੀ, ਹੁਣ ਅਸੀਂ ਕਰਾਂਗੇ ਇੱਥੋਂ ਪੰਜ ਇਸ਼ਨਾਨਾ। ਪੰਜ ਇਸ਼ਨਾਨਾ ਕਰਕੇ ਤੇ ਫਿਰ ਅਸੀਂ ਕਰਾਂਗੇ ਅੰਦਰ ਗੁਰਦੁਆਰਾ ਸਾਹਿਬ ਜਾ ਕੇ ਅੰਦਰ ਕਰਾਂਗੇ ਦਰਸ਼ਨ। ਇੰਨੀ ਗਰਮੀ ਬਾ ਹੋਣ ਦੇ ਬਾਵਜੂਦ ਵੀ ਦੇਖੋ ਜੀ ਸੰਗਤਾਂ ਬਹੁਤ ਜ਼ਿਆਦਾ ਸਨ ਤੇ ਵਧੀਆ ਲੱਗਾ। ਹੁਣ ਅਸੀਂ ਕੜਾਹ ਪ੍ਰਸ਼ਾਦ ਕਰਵਾਇਆ ਇੱਥੋਂ। ਕੜਾਹ ਪ੍ਰਸ਼ਾਦ ਕਰਵਾ ਕੇ ਤੇ ਅੰਦਰ ਅਸੀਂ ਕੀਤੇ ਬਾਬਾ ਜੀ ਹੁਣਾਂ ਦੇ ਦਰਸ਼ਨ। ਹਾਂਜੀ, ਇਹ ਨੇ ਜੀ ਧੰਨ ਧੰਨ ਬਾਬਾ ਸੰਤ ਹਜਾਰਾ ਸਿੰਘ ਜੀ ਨਿੱਕੇ ਘੁੰਮਣ ਵਾਲੇ। ਇਹ ਹੈ ਜੀ ਧੰਨ ਧੰਨ ਬਾਬਾ ਸੰਤ ਹਜਾਰਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ। ਦੇਖੋ ਜੀ ਥੋੜ੍ਹੀ ਜਿਹੀ ਮੈਂ ਕਲਿੱਪ ਪਾਈ ਹੋਈ ਸੀ। ਹਾਂਜੀ, ਹੁਣ ਚੱਲਾਂਗੇ ਜੀ ਅਸੀਂ ਦੂ ਦੂਜੇ ਗੁਰਦੁਆਰਾ ਸਾਹਿਬ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਦੂਜੇ ਗੁਰਦੁਆਰਾ ਸਾਹਿਬ। ਇਹ ਜਿਹੜਾ ਆ ਉਸ ਗੁਰਦੁਆਰੇ ਤੋਂ ਥੋੜ੍ਹਾ ਜਿਹਾ ਹੀ ਦੂਰ ਹੈ। ਤੇ ਹੁਣ ਅਸੀਂ ਜਾਵਾਂਗੇ ਜੀ ਅੰਦਰ। ਅੰਦਰ ਜਾ ਕੇ ਕਰਦੇ ਹਾਂ ਜੀ ਦਰਸ਼ਨ। ਹਾਂਜੀ, ਇਹ ਹੈ ਜੀ ਧੰਨ ਧੰਨ ਬਾਬਾ ਸੰਤ ਹਜਾਰਾ ਸਿੰਘ ਜੀ ਦੀ ਤਸਵੀਰ ਲੱਗੀ ਹੋਈ। ਹਾਂਜੀ, ਇਸ ਗੁਰਦੁਆਰਾ ਸਾਹਿਬ ਨੂੰ ਬਣੇ ਥੋੜ੍ਹਾ ਟਾਈਮ ਹੀ ਹੋ ਗਿਆ ਅੰਦਰੋਂ ਤੇ ਇਹ ਗੁਰਦੁਆਰਾ ਸਾਹਿਬ ਬਹੁਤ ਹੀ ਜ਼ਿਆਦਾ ਸੋਹਣਾ ਬਣਾਇਆ ਹੋਇਆ ਹੈ।
ਜੈ ਦਾ ਜ਼ਬਤ ਕਰੋ।
ਕਰੋ ਜੀ ਦਰਸ਼ਨ।
ਬਾਬਾ ਕਿਹਾ ਮੁਰਤਜ਼ਾ ਖਾਨ ਵਾਰੰਟ ਲੈ ਕੇ ਪੰਜਵੇਂ ਪਾਤਸ਼ਾਹ ਨੇ ਜਦੋਂ ਫਿਰ ਟੱਪਰਿਆ, ਜਾਣਦੇ ਸਨ ਕਿ ਹੁਣ ਸ਼ਹੀਦੀ ਅਟਲ ਹੋਣੀ ਹੋਣੀ ਹੈ। ਇਹ ਬਾਦਸ਼ਾਹ ਬੜਾ ਕੱਟਰ ਹੈ, ਇਹਨੇ ਕਿਸੇ ਦੀ ਗੱਲ ਸੁਣਨੀ ਨਹੀਂ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ ਔਰ ਭਾਈ ਗੁਰਦਾਸ ਨੂੰ ਬੁਲਾਇਆ ਗਿਆ ਹੈ। ਬਾਬਾ ਬੁੱਢਾ ਸਾਹਿਬ ਨੂੰ ਆਖਿਆ, ਹੁਣ ਸਮਾਂ ਆ ਗਿਆ, ਸਾਡੇ ਸਾਹਿਬਜ਼ਾਦੇ ਨੂੰ ਸ਼ਸਤਰ।
ਹਾਂਜੀ, ਤੁਸੀਂ ਜ਼ਰੂਰ ਮੇਰੇ ਚੈਨਲ ਨੂੰ ਸਪੋਰਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਜ਼ਰੂਰ ਕਰਿਓ। ਅਤੇ ਹੁਣ ਅਸੀਂ ਪਹੁੰਚੇ ਹਾਂ ਜੀ ਲੰਗਰ ਹਾਲ। ਲੰਗਰ ਹਾਲ ਅਸੀਂ ਜਾ ਕੇ ਉੱਥੋਂ ਲੰਗਰ ਛਕ ਲਿਆ ਹੈ ਜੀ ਅਤੇ ਹੁਣ ਅਸੀਂ ਚੱਲੇ ਹਾਂ ਜੀ ਘਰ ਨੂੰ। ਹਾਂਜੀ, ਹੁਣ ਅਸੀਂ ਚੱਲੇ ਹਾਂ ਜੀ ਘਰ ਨੂੰ। Thank you ਜੀ ਤੁਹਾਡਾ ਮੇਰਾ ਚੈਨਲ ਦੇਖਣ।